ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾ ਤੇਰਾ ਬੁਟੀਕ ਤੇ। ਉਮੀਦ ਹੈ ਤੁਸੀਂ ਵਧੀਆ ਹੋਗੇ, ਆਪਾਂ ਵੀ ਬਹੁਤ ਵਧੀਆ। ਤੇ ਅੱਜ ਆਪਾਂ ਸੂਟ ਦੀ ਕਟਿੰਗ ਕਰਾਂਗੇ, ਫੁੱਲ ਸੂਟ ਦੀ। ਤੇ ਆਹ ਵਾਲਾ ਸੂਟ ਹੈ, ਠੀਕ ਹੈ ਜੀ, ਗਰਮ ਸੂਟ ਹੈ ਕਸ਼ਮੀਰੀ, ਤੇ ਇਹਦੀ ਆਪਾਂ ਕਟਿੰਗ ਕਰਾਂਗੇ। ਤੇ ਪਲੀਜ਼ ਫੁੱਲ ਵੀਡੀਓ ਦੇਖਿਓ, ਅੱਜ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਮੈਂ ਸਟੈਪ ਬਾय ਸਟੈਪ ਤੁਹਾਨੂੰ ਸਾਰਾ ਕੁਝ ਦੱਸਾਂਗੀ। ਤੇ ਇਹਦਾ ਜਿਹੜੇ ਸਟਿਚਿੰਗ ਕਰਦੇ ਉਹਨਾਂ ਨੂੰ ਪਤਾ ਹੀ ਹੋਣਾ ਕਿ ਸੂਟ ਕਿੱਦਾਂ ਆਉਂਦੇ ਆ। ਇਹਦਾ ਸਾਰੇ ਫਰੰਟ, ਬੈਕ ਪੀਸ, ਬਾਹਾਂ ਔਰ ਸਲਵਾਰ ਦਾ ਕੱਪੜਾ ਜੁੜਿਆ ਹੁੰਦਾ ਤੇ ਸਟੋਲ ਦਾ ਵੀ ਵਿੱਚ, ਠੀਕ ਹੈ ਜੀ। ਇਹ ਮੈਚਿੰਗ ਹੈ, ਇਹਦਾ ਅਲੱਗ ਚ ਸਟੋਲ ਹੈ। ਤੇ ਵੈਸੇ ਤਾਂ ਜੇ allover ਹੋਵੇ ਤਾਂ ਉਹਦੇ ਨਾਲ ਹੀ ਸਟੋਲ ਜੁੜਿਆ ਹੁੰਦਾ। ਤੇ ਆਹ ਫਰੰਟ ਪੀਸ, ਠੀਕ ਹੈ ਜੀ, ਤੇ ਇਹਦੇ ਨਾਲ ਹੀ ਬੈਕ ਪੀਸ ਹੈ ਵਾਲਾ। ਤੇ ਆਹ ਹੈਗੀਆਂ ਨੇ ਬਾਜ਼ੂ, ਬਾਹਾਂ, ਤੇ ਆਹ ਸਲਵਾਰ ਹੈ। ਤੇ ਸਲਵਾਰ ਆਪਾਂ ਸਿੰਪਲ ਬਣਾਵਾਂਗੇ, ਯਾਨੀ ਕਿ ਜਿਹਨੂੰ ਪਾਕਿਸਤਾਨੀ ਸਲਵਾਰ ਕਹਿੰਦੇ ਆ, ਸਟੇਟ ਸਲਵਾਰ ਕਟਿੰਗ ਕਰਾਂਗੇ। ਤੇ ਸਭ ਤੋਂ ਪਹਿਲਾਂ ਆਹ ਸਲਵਾਰ ਹੈ, ਤੇ ਸਲਵਾਰ ਦੇ ਤੁਸੀਂ ਪੱਟੀ ਵੀ ਲਗਾ ਕੇ ਕਟਿੰਗ ਕਰਕੇ ਲਗਾ ਸਕਦੇ ਹੋ। ਤੇ ਦੇਖੋ ਕਿੱਦਾਂ ਬਣਦੀ ਆ। ਤੇ ਸਭ ਤੋਂ ਪਹਿਲਾਂ ਆਪਾਂ ਫਰੰਟ ਪੀਸ ਕਟਿੰਗ ਕਰਨਾ। ਤੇ ਇਹਦੀ ਲੰਬਾਈ ਹੈਗੀ ਹੈ ਸੂਟ ਦੀ, ਸ਼ਰਟ ਦੀ ਚੁਤਾਲੀ ਇੰਚ ਮੈਂ ਤਿਆਰ ਰੱਖਾਂਗੀ, ਠੀਕ ਹੈ ਜੀ। ਤੇ ਪਹਿਲਾਂ ਆਪਾਂ ਫਰੰਟ ਪੀਸ ਕਟਿੰਗ ਕਰਕੇ ਫਿਰ ਸੈਕਿੰਡ ਬੈਕ ਪੀਸ ਕਟਿੰਗ ਕਰਾਂਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਪਲੀਜ਼। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਇਹਦਾ ਸੈਂਟਰ ਕਰ ਲੈਣਾ। ਤੇ ਇਹਦਾ ਘੇਰਾ ਹੈਗਾ ਬਾਈ ਇੰਚ ਤਿਆਰ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਲੰਬਾਈ ਦੇਖਾਂਗੇ ਸ਼ਰਟ ਦੀ। ਤੁਸੀਂ ਜੀ ਕਿੱਦਾਂ ਕਟਿੰਗ ਕਰਨਾ, ਤੇ ਆਪਣਾ ਇਹ ਨੈਕ ਦੇਖ ਲੈਣਾ, ਤੁਹਾਡਾ ਨੈਕ ਕਿੱਥੋਂ ਤੱਕ ਆਉਂਦਾ, ਠੀਕ ਹੈ ਜੀ। ਮੇਰਾ ਸਾਢੇ ਸੱਤ ਤਿਆਰ ਹੈ, ਸੱਤ ਤਿਆਰ ਹੈ ਸੋਰੀ, ਤੇ ਸਾਢੇ ਸੱਤ ਮੈਂ ਰੱਖਾਂਗੀ, ਇੱਥੇ ਆਉਂਦਾ ਸਾਢੇ ਸੱਤ। ਤੇ ਇੱਥੋਂ ਰੱਖ ਕੇ ਪੂਰੀ ਸ਼ਰਟ ਦੀ ਇੱਦਾਂ ਲੰਬਾਈ ਲੈ ਲਾਂਗੇ। ਆ ਦੇਖੋ, ਇਹਦੀ ਲੰਬਾਈ ਆ ਰਹੀ ਹੈ ਵੈਸੇ ਇੱਥੋਂ ਤੱਕ ਅੜਤਾਲੀ ਇੰਚ, ਅਠਤਾਲੀ ਇੰਚ, ਤਾਂ ਆਪਾਂ ਰੱਖਣੀ ਹੈ ਚੁਤਾਲੀ ਜਾਂ ਪੰਤਾਲੀ ਇੰਚ ਮੈਂ ਰੱਖਣੀ ਆ, ਠੀਕ ਹੈ ਜੀ। ਤੇ ਵੈਸੇ ਤਾਂ ਇੱਥੇ ਆ ਰਿਹਾ ਇਹਦਾ ਛਿਆਲੀ ਇੰਚ, ਤੇ ਚੁਤਾਲੀ ਇੰਚ ਇੱਥੇ ਆ ਰਿਹਾ, ਪੰਤਾਲੀ ਇੰਚ ਇੱਥੇ ਆ ਰਿਹਾ, ਤੇ ਇੱਥੇ ਛਿਆਲੀ ਇੰਚ ਆ ਰਿਹਾ। ਤਾਂ ਮੈਂ ਐਦਾਂ ਕਰਕੇ ਆ ਵਿੱਚ ਦੇ ਦਾਂਗੀ ਪੱਟੀ। ਤੁਸੀਂ ਕਟਿੰਗ ਵੀ ਕਰ ਸਕਦੇ ਹੋ, ਕਿਤੇ ਹੋਰ ਯੂਜ਼ ਕਰ ਸਕਦੇ ਹੋ ਇਹਦੀ ਪੱਟੀ।
ਤੇ ਜੇ ਆਪਾਂ ਉੱਪਰੋਂ ਇਹਦੀ ਐਦਾਂ ਪੂਰੀ ਲੈਂਦੇ ਆ ਤਾਂ ਸਾਡਾ ਗਲੇ ਗਲਾ ਛੋਟਾ ਬਣਦਾ ਅਤੇ ਸਾਢੇ ਚਾਲੀ ਇੱਥੇ ਆ ਰਿਹਾ। ਤੇ ਆਪਾਂ ਇੱਥੋਂ ਇੱਥੋਂ ਰੱਖਾਂਗੇ, ਆਪਾਂ ਆਹ ਚੀਜ਼ ਆਪਾਂ ਵਿੱਚ ਦੇ ਦਾਂਗੇ, ਤਾਂ ਇੰਨਾ ਆਪਾਂ ਇਹ ਇਹ ਚੀਜ਼ ਬਾਹਰ ਰੱਖਾਂਗੇ ਇਦਾਂ ਕਰਕੇ। ਠੀਕ ਹੈ ਜੀ। ਜੇ ਤੁਹਾਡਾ ਲੰਬਾ ਲੰਬਾਈ ਹੈ ਤਾਂ ਤੁਹਾਡਾ ਇੱਥੋਂ ਕਵਰ ਹੋ ਜਾਂਦਾ, ਤੇ ਜੇ ਲੰਬਾਈ ਘੱਟ ਹੈ ਤਾਂ ਤੁਸੀਂ ਇਹਨੂੰ ਵਿੱਚ ਦੇ ਦੇਣਾ। ਠੀਕ ਹੈ ਜੀ। ਤੇ ਮੇਰਾ ਵੀ ਵਿੱਚ ਆਏਗਾ ਲੰਬਾਈ 'ਚ। ਪਹਿਲਾਂ ਆਪਾਂ ਪੀਸ ਉਤਾਰ ਲਾਂਗੇ, ਫਰੰਟ ਪੀਸ ਇੱਦਾਂ ਸਿੱਧਾ ਸਿੱਧਾ ਉਤਾਰ ਲੈਣਾ। ਇੱਦਾਂ ਆਪਾਂ ਇਹਨੂੰ ਫੋਲਡ ਕਰ ਲੈਣਾ ਤੇ ਇਹਦਾ ਸੈਂਟਰ ਕਰ ਲੈਣਾ ਨੈਕ ਦਾ। ਨੈਕ ਦਾ ਸੈਂਟਰ ਕਰਕੇ ਆਪਾਂ ਇਹਦਾ ਘੇਰਾ ਲੈ ਲਾਂਗੇ। ਬਾਈ ਇੰਚ ਇਹਦਾ ਘੇਰਾ ਤਿਆਰ ਹੈ, ਤਾਂ ਆਪਾਂ ਦੋ ਇੰਚ, ਡੇਢ ਦਾ ਦੋ ਇੰਚ ਐਕਸਟਰਾ ਲੈ ਸਕਦੇ ਹਾਂ। ਠੀਕ ਹੈ ਜੀ। ਬਾਈ ਦਾ ਹਾਫ ਹੋ ਗਿਆ ਗਿਆਰਾਂ ਇੰਚ। ਠੀਕ ਹੈ ਜੀ। ਗਿਆਰਾਂ ਇੰਚ ਲੈ ਕੇ ਉਸ ਤੋਂ ਬਾਅਦ ਆਪਾਂ ਦੋ ਇੰਚ ਐਕਸਟਰਾ ਲੈਣਾ ਤੇ ਟੋਟਲ ਹੋ ਗਿਆ ਤੇਰਾਂ ਇੰਚ। ਠੀਕ ਹੈ ਜੀ। ਤੇਰਾਂ ਇੰਚ ਲੈ ਲੈਣਾ ਆਪਾਂ।
ਤੁਸੀਂ ਦੋ ਇੰਚ ਜ਼ਰੂਰ ਐਕਸਟਰਾ ਲੈਣਾ, ਡੇਢ ਜਾਂ ਦੋ ਇੰਚ। ਤੇ ਤੁਸੀਂ ਘੇਰਾ ਕਿੱਥੋਂ ਨਾਪਣਾ? ਹਿੱਪ ਦੇ ਹਿਸਾਬ ਨਾਲ, ਮਤਲਬ ਹਿੱਪ ਦੇ ਹਿਸਾਬ ਨਾਲ ਤੁਸੀਂ ਲੈਣਾ ਵਾ, ਕਿਉਂਕਿ ਕਈ ਵਾਰ ਘੇਰਾ ਘੱਟ ਹੁੰਦਾ ਹੈ ਤਾਂ ਹਿੱਪ ਸਾਡੀ ਜ਼ਿਆਦਾ ਹੁੰਦੀ ਹੈ। ਤੁਸੀਂ ਹਿੱਪ ਤੋਂ ਹੀ ਮਿਲਣਾ, ਜਿੰਨੀ ਤੁਹਾਡੀ ਹਿੱਪ ਹੈ ਉਹਦੇ ਹਿਸਾਬ ਨਾਲ ਤੁਸੀਂ ਘੇਰਾ ਲੈਣਾ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਥੋਂ ਕਟਿੰਗ ਕਰ ਦੇਣਾ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਬੈਕ ਸਾਈਡ ਵੀ ਲੈ ਲਾਂਗੇ। ਇਹ ਹੈ ਬੈਕ ਸਾਈਡ, ਫਰੰਟ ਸਾਈਡ ਇੱਥੋਂ ਆਪਾਂ ਉਤਾਰਿਆ, ਇਹ ਬੈਕ ਸਾਈਡ ਆ। ਬੈਕ ਸਾਈਡ ਨੂੰ ਆਪਾਂ ਇਦਾਂ ਵਿਛਾ ਲੈਣਾ, ਇਹ ਵੀ ਇਦਾਂ ਫੋਲਡ ਕਰਕੇ। ਤੇ ਫਰੰਟ ਪੀਸ ਆਪਾਂ ਇਹਦੇ ਉੱਪਰ ਵਿਛਾਵਾਂਗੇ। ਇਹ ਯਾਦ ਰੱਖਣਾ ਕਿ ਜਿੱਦਾਂ ਫਰੰਟ ਤੁਹਾਡੀ ਪੱਟੀ ਆ ਰਹੀ ਹੈ ਬਰਾਬਰ, ਤੇ ਤੁਹਾਡੀ ਬੈਕ ਦੀ ਪੱਟੀ ਇਦਾਂ ਹੀ ਆਣੀ ਚਾਹੀਦੀ ਆ। ਉਹਦੇ ਬਰਾਬਰ ਰੱਖ ਕੇ ਤੁਸੀਂ ਕਟਿੰਗ ਕਰਨੀ ਹੈ। ਠੀਕ ਹੈ ਜੀ।
ਇੱਦਾਂ ਵਿਛਾ ਕੇ ਇਹਦੇ ਬਰਾਬਰ ਕਟਿੰਗ ਕਰ ਲੈਣਾ। ਠੀਕ ਹੈ ਜੀ, ਇਹ ਫਰੰਟ ਬੈਕ ਪੀਸ ਮੈਂ ਉਤਾਰ ਲਿਆ। ਇਹਦੀ ਮੈਂ ਬਾਅਦ ਚ ਫਿਟਿੰਗ ਦੀ ਕਟਿੰਗ ਕਰਾਂਗੇ ਆਪਾਂ, ਮੋਢਾ ਬਾਅਦ ਚ ਕਟਿੰਗ ਕਰਾਂਗੇ। ਉਹ ਤੋਂ ਬਾਅਦ ਆਪਾਂ ਬਾਹਾਂ ਦੀ ਕਟਿੰਗ ਕਰ ਲੈਣੀ ਹੈ। ਆ ਦੇਖੋ, ਇਹ ਬਾਹਾਂ ਬਣਨਗੀਆਂ, ਇੱਕ ਆ ਬਾਂਹ ਇਹ ਹੈ ਤੇ ਉਹ ਆਪਾਂ ਪੌਂਚੇ ਤੇ ਲਵਾਂਗੇ। ਇੱਦਾਂ ਸਾਡੀਆਂ ਬਾਹਾਂ ਦੀ ਕਟਿੰਗ ਹੋਣੀ ਆ। ਇਹ ਵਾਰ ਘੱਟ ਵਾਰ ਚ ਕੱਪੜਾ ਹੁੰਦਾ, ਇਹਦੇ ਬਾਹਾਂ 'ਚ ਜੋੜ ਪਵੇਗਾ ਥੋੜਾ ਜਿਹਾ। ਇੱਦਾਂ ਆਪਾਂ ਫੋਰ ਫੋਲਡ ਕਰ ਲੈਣਾ ਇਹਨੂੰ। ਠੀਕ ਹੈ ਜੀ। ਇਹਦੀ ਬਾਂਹ ਹੈਗੀ ਹੈ ਸਤਾਰਾਂ ਇੰਚ, ਮੈਂ ਅਠਾਰਾਂ ਇੰਚ ਰੱਖਾਂਗੀ ਤਿਆਰ, ਕਿਉਂਕਿ ਸਰਦੀਆਂ ਵਾਲਾ ਸੂਟ ਹੈ ਤਿਆਰ। ਤੇ ਉੱਨੀ ਇੰਚ, ਉੱਨੀ ਸਾਢੇ ਇੰਚ, ਡੇਢ, ਇੱਕ ਡੇਢ ਇੰਚ ਐਕਸਟਰਾ ਲੈ ਲੈਣਾ। ਠੀਕ ਹੈ ਜੀ, ਮੈਂ ਉੱਨੀ ਇੰਚ ਲਿਆ, ਇੱਕ ਇੰਚ ਐਕਸਟਰਾ। ਉਹਦੇ ਬਾਅਦ ਇੱਥੋਂ ਆਪਾਂ ਕਟਿੰਗ ਕਰ ਲੈਣੀ ਹੈ ਤੇ ਇਹਦੇ ਵਿੱਚ ਜੋੜ ਪਵੇਗਾ, ਉਹ ਆਪਾਂ ਬਾਅਦ ਚ ਜੋੜ ਪਾਵਾਂਗੇ। ਤੇ ਇਹਦੀ ਮੈਂ ਵੀਡੀਓ ਅਲੱਗ ਚ ਪਾਵਾਂਗੀ ਤੇ ਉਹ ਤੁਸੀਂ ਜ਼ਰੂਰ ਦੇਖਣੀ ਕਿ ਜੋੜ ਕਿੱਦਾਂ ਪਾਇਆ ਬਾਹਾਂ 'ਚ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਆਪਾਂ ਸਲਵਾਰ ਦੀ ਕਟਿੰਗ ਕਰਨੀ ਹੈ ਤੇ ਆਹ ਪੀਸ ਆਪਾਂ ਉਤਾਰ ਲਾਂਗੇ।
ਠੀਕ ਹੈ ਜੀ, ਇਹ ਹੋ ਗਈ ਮੇਰੀ ਫੁੱਲ ਸੂਟ ਦੀ ਕਟਿੰਗ, ਯਾਨੀ ਕਿ ਮੈਂ ਅਲੱਗ-ਅਲੱਗ ਪੀਸ ਤੁਹਾਨੂੰ ਉਤਾਰ ਕੇ ਦੱਸ ਦਿੱਤੇ ਆ ਤੇ ਕਿੱਦਾਂ ਆਪਾਂ ਕਟਿੰਗ ਕਰਨੀ ਹੈ ਸੂਟ ਦੀ। ਤੇ ਸਲਵਾਰ ਦੀ ਕਟਿੰਗ ਕਰਾਂਗੇ, ਉਹ ਮੈਂ ਅਲੱਗ 'ਚ ਵੀਡੀਓ ਪਾਵਾਂਗੀ, ਤੇ ਸ਼ਰਟ ਦੀ ਵੀ ਮੋਢੇ ਦੀ ਫਿਟਿੰਗ ਦੀ ਕਿੱਦਾਂ ਆਪਾਂ ਲੈਂਦੇ ਆ। ਤਾਂ ਇਹ ਸੂਟ ਦੀ ਬਹੁਤ ਵਧੀਆ ਫਿਟਿੰਗ ਬਣੀ ਹੈ। ਜੇ ਤੁਸੀਂ ਵਧੀਆ ਫਿਟਿੰਗ 'ਚ ਬਣਾਉਣਾ ਚਾਹੁੰਦੇ ਆਪਣਾ ਸੂਟ ਤੇ ਪਲੀਜ਼ ਇਹ ਵੀਡੀਓ ਜ਼ਰੂਰ ਦੇਖਿਓ। ਤੇ ਕਿੱਦਾਂ ਵੀਡੀਓ ਲੱਗੀ, ਤੇ thank you for watching ਤੇ ਬਾਏ ਬਾਏ ਜੀ।